ਬੈੱਡ ਵਾਲੀ ਚਾਦਰ ਹੀ ਝੂਟੇ ਜੇ।
ਬੂਟੇ ਜੇ ਆ ਉੱਥੇ ਬੂਟੀਆਂ ਜੀਆਂ।
ਹੈ ਮੁੰਨਾ ਹੀ ਹੈ।
ਇਹ ਬੰਦਾ ਆਪਣੇ ਪਿੰਡ ਦਾ ਨਹੀਂ ਬਾਬਾ, ਬੰਦਾ ਕੋਈ ਇੱਥੇ ਬਾਹਰ ਦਾ,
ਚਾਦਰ ਹੀ ਬੋਟਲੇ ਹੈਂ, ਉਹ ਡੱਬੀ 'ਚ ਚਾਦਰ ਦੀ ਪਤਾ ਲੱਗ ਜਾਂਦਾ।
ਬੂਟ ਵੀ ਪਾਏ ਦੂਜੇ।
ਬੰਦਾ ਬਾਹਰ ਦਾ ਹੈ।
ਬੰਦਾ ਬਾਹਰ ਦਾ ਦੋਵੇਂ ਪਾਏ ਕੰਜਰ ਨੇ।
ਪਰ ਭੇਤੀ ਆ, ਪਰ ਭੇਤੀ ਆ।
ਪੇਤੀ ਆਉਂਦਾ ਜਾਂਦਾ ਤੇ ਬਾਕੀ ਬੰਦਾ ਬਾਹਰ ਦਾ ਹੀ ਬਾਬਾ।
ਬਾਹਰ ਦਾ ਪਰ ਇੱਥੇ ਆਉਂਦਾ ਜਾਂਦਾ ਹੈ।
ਭੇਤੀ ਹੈ।
ਪੇਤੀ ਇਨਸਾਨ ਹੈ ਕੋਈ। ਵੇਖੋ ਹੁਣ ਰੰਗ ਕਰਤਾਰ ਦੇ। ਵਿੱਕੀ ਤੇ ਨਹੀਂ ਲੱਗਦਾ।
ਨਾ ਨਹੀਂ, ਉਹ ਚਾਲੀ ਨਹੀਂ ਹੁੰਦੀ।
ਨਾ ਨਾ ਨਾ। ਇਹ ਬੰਦਾ ਟੱਕ ਟੱਕ ਕੋਈ।
ਹਾਂ।
ਉਹ ਗਿਆ ਜੇ ਬਾਹਰ।
ਬਸ ਹੁਣ ਛੱਡ ਦੇ।
ਅੱਜ ਪਿੰਡ ਸਿੱਧੂ ਜੋ ਕਿ ਥਾਣਾ ਹਰਪੁਰ ਵਿੱਚ ਪੈਂਦਾ ਹੈ ਤੇ ਪਿੰਡ ਬੱਗੇ ਕੇ ਖੁਰਦ ਜਿਹੜਾ ਥਾਣਾ ਸਦਰ ਵਿੱਚ ਪੈਂਦਾ ਹੈ, ਇੱਕੋ ਹੀ ਆਦਮੀ ਆਇਆ ਹੈ। ਦੋ ਗੁਰੂ ਘਰਾਂ ਦੇ ਉਹਨੇ ਆਣ ਕੇ ਜੰਦਰੇ ਭੰਨੇ ਆ ਤੇ ਗੋਲਕਾਂ ਦੇ ਵਿੱਚ ਸਣੇ ਬੂਟਾਂ ਅੰਦਰ ਗਿਆ ਗੁਰੂ ਘਰਾਂ ਦੇ ਵਿੱਚ। ਫਿਰ ਉਹਨੇ ਜਾ ਕੇ ਉੱਥੇ ਕੋਈ ਮਾਇਆ ਚੁੱਕੀ ਆ, ਕੋਈ ਸ਼ਰਾਰਤ ਕੀਤੀ, ਬੂਟ ਵੀ ਨਹੀਂ ਲਾਏ। ਫਿਰ ਅਸੀਂ ਹੁਣ ਇੱਥੋਂ ਦੇ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਨੂੰ ਤੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਨਾ ਸੈਂਕੜਿਆਂ ਦੇ ਹਿਸਾਬ ਤੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਤੇ ਜਦੋਂ ਵੀ ਅਸੀਂ ਪ੍ਰਸ਼ਾਸਨ ਕੋਲ ਜਾਈਦਾ, ਤਿੰਨ ਟੁਕੜਿਆਂ ਦਾ ਕਾਗਜ਼ ਪ੍ਰਸ਼ਾਸਨ ਸਾਨੂੰ ਐਫ ਆਰ I ਕੱਟ ਕੇ ਦੇ ਦਿੰਦਾ ਹੈ, ਪਰ ਕਾਰਵਾਈ ਨਹੀਂ ਹੁੰਦੀ। ਹੁਣ ਅਸੀਂ ਬੇਨਤੀ ਕਰਨਾ ਵੀ ਕਿਹੜੇ ਆ ਦੋਸ਼ੀਆਂ ਨੇ ਕਿੰਨੇ ਆ ਕਾਰਵਾਈ ਕੀਤੀ ਆ, ਇਹ ਕਿਸੇ ਬੰਦੇ ਨੇ ਪੈਸਿਆਂ ਕਰਕੇ ਨਹੀਂ ਕੀਤੀ, ਵੀ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਹੋਈ ਆ। ਪਰ ਇਹ ਦੋਸ਼ੀ ਪ੍ਰਸ਼ਾਸਨ ਲੱਭ ਕੇ ਟੀਮਾਂ ਬਣਾ ਕੇ ਐਸਐਸਪੀ ਤੇ ਇਹਨਾਂ ਨੂੰ ਫੜੇ ਤੇ ਗਾਂਹ ਕੋਈ ਬੇ ਬੇਅਦਬੀਆਂ ਨੂੰ ਠੱਲ ਪਵੇ। ਨਹੀਂ ਤਾਂ ਅਸੀਂ ਜਲਦੀ ਸਾਰੇ ਜਥੇਬੰਦੀਆਂ ਨੂੰ ਪੰਜਾਬ ਦੀਆਂ ਨੂੰ ਸ- ਕਾਲ ਕਰਾਂਗੇ ਵੀ ਅੱਗੇ ਅਸੀਂ ਬੜੀਆਂ ਬੇਅਦਬੀਆਂ ਸਹਾਰ ਲਈਆਂ ਨੇ। ਪਿਛਲੇ ਦਿਨੀ ਇੱਥੇ ਅੱਛੇ ਵਾਲੇ ਪਿੰਡ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਰੂੜੀ ਤੇ ਸੁੱਟੇ, ਪਰ ਪ੍ਰਸ਼ਾਸਨ ਨੇ ਉਹਨਾਂ ਪਾਸਟਰਾਂ ਦਾ ਨਾਂ ਨਹੀਂ ਪਾਇਆ ਅਜੇ ਤੱਕ। ਮੇਰੇ ਪਿੰਡ ਮਹਾਲਮ ਖੁਦ ਬੇਅਦਬੀ ਗੁਰੂ ਗੁਟਕਾ ਸਾਹਿਬ ਦੀ ਹੋਈ, ਅਜੇ ਤੱਕ ਦੋਸ਼ੀ ਨਹੀਂ ਫੜਿਆ ਪ੍ਰਸ਼ਾਸਨ ਨੇ। ਵੀ ਸਾਡੇ ਗੁਰੂ ਦੀ ਇੰਨੀ ਇੰਨੀ ਨੀਵੀਂ ਪੱਧਰ ਤੇ ਪ੍ਰਸ਼ਾਸਨ ਦੀ ਨਿਗਾਹ ਚਲਾ ਗਿਆ ਹੈ ਵੀ ਕਾਰਵਾਈ ਕਰਦਾ ਹੀ ਨਹੀਂ ਪ੍ਰਸ਼ਾਸਨ। ਇਹਨਾਂ ਦੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਦੋ ਤਾਜ਼ੀਆਂ ਘਟਨਾ ਹੋਈਆਂ ਨੇ, ਇੱਕ ਸਿੱਧੂ ਪਿੰਡ ਵਿੱਚ ਤੇ ਇੱਕ ਬੱਗੇ ਕੀ ਖੁਰਦ ਵਿੱਚ, ਇਹਨਾਂ ਤੇ ਪ੍ਰਸ਼ਾਸਨ ਟੀਮਾਂ ਬਣਾ ਕੇ ਕਾਰਵਾਈ ਕਰੇ। ਨਹੀਂ ਤਾਂ ਮਜਬੂਰਨ ਸਾਨੂੰ ਥੋੜੇ ਦਿਨਾਂ ਨੂੰ ਇੱਥੇ ਤਿੱਖਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਜਿੰਨਾ ਚਿਰ ਦੋਸ਼ੀ ਨਹੀਂ ਫੜੀਂਦੇ, ਓਨਾ ਚਿਰ ਅਸੀਂ ਘਰੇ ਨਹੀਂ ਬੈਠਾਂਗੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ, ਪਿੰਡਾਂ 'ਚ ਬੇਨਤੀ ਆ, ਆਹ ਵੀਡੀਓ ਅਸੀਂ ਵਾਇਰਲ ਕਰਾਂਗੇ ਕਿਹੜਾ ਬੰਦੇ ਨੇ ਬੇਅਦਬੀ ਕੀਤੀ ਆ। ਪਰ ਉਹ ਕੋਈ ਕਿਸੇ ਨੂੰ ਹੋਵੇ ਤੇ ਅਸੀਂ ਨੰਬਰ ਦਿਆਂਗੇ। ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਚਾਲੀ ਇਕਹੱਤਰ ਤਿੰਨ ਪਚਾਨਵੇਂ, ਤੇ ਕੋਈ ਵੀਰ ਇਹਨੇ ਦੱਸਣ ਦੀ ਸਾਨੂੰ ਦੱਸੇ ਵੀ ਅਸੀਂ ਉਹਦਾ ਨਾਮ ਵੀ ਗੁਪਤ ਰੱਖਾਂਗੇ, ਵੀ ਕਿਹੜਾ ਬੰਦਾ ਤੁਹਾਨੂੰ ਇਤਲਾਹ ਦਊਗਾ ਉਹਦਾ ਨਾਮ ਵੀ ਅਸੀਂ ਗੁਪਤ ਰੱਖਾਂਗੇ। ਫਿਰ ਕਿਹੜੇ ਬੰਦੇ ਨੇ ਇਹ ਕਾਰਵਾਈ ਕੀਤੀ ਦੋ ਨਗਰਾਂ 'ਚ, ਉਹ ਛੇਤੀ ਪ੍ਰਸ਼ਾਸਨ ਉਹਨਾਂ ਦੇ ਕਾਰਵਾਈ ਕਰਕੇ ਤੇ ਉਹਨਾਂ ਨੂੰ ਟਰੱਕਾਂ ਦੇ ਪਿੱਛੇ ਬੰਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।